ਇੱਕ ਨੰਬਰ ਗਰਾਊਂਡ ਤੇ ਵੀ ਮੈਚ ਦੀ ਸ਼ੁਰੂਆਤ ਜਿਹੜੀ ਇਹਨਾਂ ਮੁੰਡਿਆਂ ਨੇ ਜਿਹੜੀ ਕਰ ਦਿੱਤੀ ਹੈ। ਜਿਹੜੇ ਮੁੰਡੇ ਨੇ ਹੁਣ ਕਦੇ ਲਾਲੋ ਵਾਲੀ ਵਾਲੇ ਚੋਬਰ ਨੇ ਕਦੇ ਸਰਵ ਜਿਹੜੀ ਕੀਤੀ ਹੈ। ਇਹ ਮੁੰਡਾ ਕਦੇ ਕਬੂਤਰਬਾਜ਼ੀ ਦੇ ਵਿੱਚ ਤੇ ਕੁੱਕੜ ਲੜਾਉਣ 'ਚ ਬਹੁਤ ਵੱਡਾ ਸ਼ੌਕ ਰੱਖਦਾ ਹੈ। ਲਾਲੋ ਵਾਲੀ ਵਾਲੇ ਮੁੰਡਿਆਂ ਨੇ ਇੱਕ ਟੌਪ ਦੀ ਟੀਮ ਤਿਆਰ ਕੀਤੀ ਹੈ। ਅਜੇ ਵੀ ਆਇਆ ਅੱਜ ਤੇ ਔਰ ਗੱਲਾਂ ਕਦੇ ਕੁਝ ਵੱਡੀਆਂ ਨੇ। ਦੁੱਗਾ ਵਾਲੇ ਖੁਸ਼ੀ ਨਾਲ ਜੀ ਦਾ ਕਦੇ ਬਹੁਤ ਵੱਡਾ ਪਿਆਰ ਹੈ, ਔਰ ਚਰਚੇ ਦੂਰ ਦਰਾਡੇ ਤੱਕ ਹੁੰਦੇ ਨੇ। ਤੇ ਨੈਟ ਤੋਂ ਦੂਜੇ ਪਾਸੇ ਟੱਪੀਏ ਤੇ ਗਵਾਂਢੀ ਜੇ ਪਿੰਡਾਂ ਦੀਆਂ ਕਦੇ ਟੀਮਾਂ ਚੱਲ ਕੇ ਆਈਆਂ ਨੇ। ਜਿਹੜਾ ਮੁੰਡਾ ਸੈਂਟਰ ਦੇ ਵਿੱਚ ਖੜਾ ਹੈ, ਇਹ ਖਿਡਾਰੀ ਕਦੇ ਪੁਰਾਣਾ ਥਾਮਾ ਹੈ, ਬੜਾ ਲੰਬਾ ਟਾਈਮ ਇਹ ਵੀ ਖੜੇ ਸਤੀਸ਼ ਦੇ ਚਰਚੇ ਨੇ। ਅੱਜ ਪਿਓ ਤੇ ਪੁੱਤ ਦੀ ਜੋੜੀ ਕਦੇ ਪੂਰੀ ਫਿੱਟ ਹੈ। ਨਾਲ ਦੋ ਨੰਬਰ ਕਿੱਟ ਦੇ ਵਿੱਚ ਮਨਜਿੰਦਰ ਕਦੇ ਮੁੰਡਾ ਢਿੱਲਵਾਂ ਦਾ ਖੇਡਦਾ ਪਿਆ ਹੈ, ਵੱਡੀ ਟੀਮ ਦਾ ਹਿੱਸਾ ਬਣਿਆ ਹੋਇਆ ਹੈ। ਇਹ ਮੁੰਡੇ ਦੀ ਵੀ ਕਦੇ ਗੱਲਬਾਤ ਅੱਜ ਦੇ ਦਿਨਾਂ ਦੇ ਵਿੱਚ ਕੁਝ ਵੱਖਰੀ ਆ। ਸਲੇਮ ਸ਼ਾਹ ਵਾਲੇ ਕਲੋਜ਼ ਫਾਈਟਰ ਨੂੰ ਕਦੇ ਉਸਤਾਦ ਮੰਨਦਾ ਹੈ। ਕ੍ਰੋਸਿੰਗ ਬੜੀ ਵੇਖਣ ਯੋਗ ਹੈ ਖਿਡਾਰੀ ਦੀ। ਪਿਛਲੇ ਪਾਸੇ ਫਤਿਹ ਹੈ ਤੇ ਨਾਲ ਦਸ ਨੰਬਰ ਕਿੱਟ ਦੇ ਵਿੱਚ ਨਵੀਂ ਦੀ ਉਮਰ ਦਾ ਖਿਡਾਰੀ ਪੱਟਿਆ ਹੈ। ਨਾਲ ਉਧਰ ਮੱਖਣ ਹੋਣੀ ਹੈ ਤੇ ਜੱਸੇ ਬਰਾੜ ਹੋਣੀ ਆਏ ਆ। ਤੇ ਗੱਲਾਂ ਕਦੇ ਇਹਨਾਂ ਭਰਾਵਾਂ ਦੇ ਵੀ ਕੁਝ ਵੱਡੀਆਂ ਨੇ। ਜੱਸਾ ਕਹਿੰਦਾ ਵੀ ਟਿੰਡਾਂ ਵਾਲੀ ਦੇ ਆਉਣ ਵਾਲੇ ਖੇਡ ਮੇਲੇ ਤੇ ਅਜੇ ਤੇਰਾ ਮਾਣ ਇੱਕ ਕਦੇ ਚੰਗੀ ਨਸਲ ਦੇ ਡੌਗ ਨਾਲ ਕਰਨਾ ਆਪਾਂ। ਗੱਲਾਂ ਹੋਣਗੀਆਂ ਖੇਡ ਦੇ ਗਰਾਊਂਡਾਂ ਦੀਆਂ। ਜੱਸੇ ਹੋਣਾਂ ਦਾ ਭਰਾਵਾਂ ਦਾ ਪਿਆਰ ਹਰ ਇੱਕ ਖੇਡ ਮੇਲੇ ਤੇ ਜਿਹੜਾ ਇਹਨਾਂ ਖੇਡ ਦੇ ਗਰਾਊਂਡਾਂ ਦੇ ਨੇੜੇ ਹੁੰਦਾ ਹੈ। ਤੇ ਨਾਲ ਉਧਰ ਸਾਡੀਆਂ ਸ਼ਖਸੀਅਤਾਂ ਇਹਨਾਂ ਖੇਡ ਦੇ ਗਰਾਊਂਡਾਂ ਦੇ ਨੇੜੇ ਪੁੱਜੀਆਂ ਨੇ। ਸਾਡੇ ਕਾਮਰੇਡ ਸਾਹਿਬ ਰਾਜ ਕੁਮਾਰ ਜੀ ਬਹਿਕਾਸ ਵਾਲੇ, ਉਹਨਾਂ ਵੱਲੋਂ ਇਹਨਾਂ ਪੰਜਾਬੀ ਬੋਲਾਂ ਦੇ ਲਈ ਵੱਡੇ ਮਾਣ ਜਿਹੜੇ ਆਏ ਨੇ। ਸਾਇੰਸ ਟੀਚਰ, ਵਾਹ ਜੀ ਵਾਹ, ਸਾਇੰਸ ਟੀਚਰ ਰਹੇ ਨੇ ਤੇ ਬੁੱਧੋ ਕੀ ਡਿਊਟੀਆਂ ਰਹੀਆਂ ਨੇ ਇਹਨਾਂ ਭਰਾਵਾਂ ਦੀਆਂ। ਔਰ ਅੱਜ ਕਿਤੇ ਖੇਡ ਦੇ ਗਰਾਊਂਡ ਦੇ ਨਾਲ ਪਿਆਰ ਤੇ ਸਤਿਕਾਰ ਜਿਹੜਾ ਬਹੁਤ ਵੱਡਾ ਹੈ। ਨਾਲ ਹੀ ਉਧਰ ਰਾਜ ਕੁਮਾਰ ਜੀ ਸਾਡੇ ਸਾਇੰਸ ਟੀਚਰ ਜੀ, ਉਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡੀ ਲੋੜ ਆ ਸਾਇੰਸ ਦੀ ਤੇ ਨਾਲ ਜੜੀ ਬੂਟੀਆਂ ਵਾਲੇ ਡਾਕਟਰ ਸਾਹਿਬ ਵੀ ਖੜੇ ਆ, ਸਾਰੇ ਮਸਲੇ ਹੱਲ ਕਰ ਦੇਣਗੇ ਤੇ ਗੱਲਾਂ ਕਿਤੇ ਟਿਕਾਣੇ ਆ। ਲੈ ਵੀ ਜਿਹੜੇ ਜਿਹੜੇ ਵੀਰਾਂ ਨੇ ਚਾਹ ਦਾ ਲੰਗਰ ਛਕਣਾ ਤੇ ਨੈਸ ਕੈਫੇ ਵਾਲੇ ਕੱਪ ਉਹ ਚਿਣ ਕੇ ਰੱਖੇ ਪਏ ਚਾਹ ਵਾਲੀ ਕੈਟਲ ਦੇ ਕੋਲੇ, ਤੇ ਜਿਹੜੇ ਭਰਾਵਾਂ ਨੇ ਚਾਹ ਦਾ ਲੰਗਰ ਛਕਣਾ ਹੈ ਉਹ ਲੰਗਰ ਛਕ ਲੈਣਗੇ ਵੀਰ ਸਾਡੇ।
ਇਹ ਉਹ ਲਿਆ ਕੇ ਕੀ ਲਈ ਫਿਰਨਾ ਇਹਨਾਂ ਦਾ ਹਾਲ ਕੀ ਕੀਤੀ ਖੜੇ ਨੇ?
ਪੱਖੇ ਲੱਭੋ ਓਏ, ਪੱਖੇ ਲੱਭੋ ਦੋ ਤਿੰਨ। ਅੱਜ ਤਾਂ ਮਾਸਟਰ ਨੂੰ ਕਹਿਣਾ ਗਿਆ। ਓ ਹੈਲੋ, ਓ ਰਹਿਣ ਦੇ ਓਏ।
ਉਹ ਕਈ ਮਾਰੇਗਾ।
ਓ
ਓਏ ਚਾਬੀ ਕੋਈ ਨਹੀਂ ਲੱਭੀ।
ਯਾਰ, ਲੱਭ ਜਾਣੀ, ਦੋ ਤਿੰਨ ਡੇਰੇ ਚੱਕ ਲੈਂਦੇ
ਉਹ ਨਹੀਂ ਲੱਭੀ ਯਾਰ।
ਆਓ ਆਓ।
ਤੇ ਜੰਦਰਾ ਤੋੜ ਦਈਏ।
ਯਾਰ ਫੇਰ ਵੀ ਉਹ ਕੰਮ ਘਰੋਂ ਲੈ ਇੱਕ ਫੇਰ ਲਾ ਦੇ। ਚੱਲ ਉਹ ਚਾਬੀਆਂ ਕੋਈ ਨਹੀਂ ਲੱਭੀਆਂ, ਅੱਗੇ ਲੈ। ਓਏ ਯਾਰ, ਆਪਾਂ ਨੂੰ ਨਹੀਂ ਲੱਭੀਆਂ, ਜਿੱਥੇ ਉੱਥੇ ਰੱਖ ਗਿਆ ਸੀ ਉਹਨਾਂ ਨੇ ਕਿਧਰ ਚੱਕ ਕੇ ਰੱਖ ਲਈ।
ਲੈ ਵੀ ਅਗਲੇ ਮੈਚ ਦੇ ਲਈ ਹੈ ਚੱਕ ਨਧਾਣਾ ਬੋੜੇ ਦੀ ਟੀਮ ਤੇ ਘੱਟਿਆਂ ਲਈ ਪੰਮੂ, ਇਹ ਦੋਵੇਂ ਟੀਮਾਂ ਦੇ ਪਲੇਅਰ ਲੈ ਵੀ ਗਰਾਊਂਡ ਨੰਬਰ ਇੱਕ ਦੇ ਨੇੜੇ ਰਹੋ ਮੇਰਾ ਵੀਰ ਬਣ ਕੇ ਅਗਲੇ ਮੈਚ ਦੇ ਲਈ।
ਜਰਮਨ ਵਾਲੇ।
ਜਰਮਨ ਕੇ ਦੋਸਤ ਗਿਆ ਯੂਕਰੇਨ।
ਯੂਕਰੇਨ ਨਹੀਂ, ਜਰਮਨ ਕਹੋ ਯਾਰ, ਯੂਕਰੇਨ ਫੌਜ ਚ ਭਰਤੀ ਹੋ ਗਏ ਜਿਹੜਾ ਜੰਗ ਲੜਨ ਵਾਸਤੇ।
ਨਹੀਂ, ਯੂਕਰੇਨ। ਯੂਕਰੇਨ ਆਰਮੀ ਵਿੱਚ ਸੀਪਾ ਹੋਰ ਸੀਪਾ, ਯੂਕਰੇਨ ਆਰਮੀ, ਆਰਮੀ ਕਮਾਂਡਰ।
ਯੂਕਰੇਨ ਆਰਮੀ ਇੱਕ ਜਰਮਨ ਗਿਆ, ਜਰਮਨ ਮੁੰਡਾ।
ਜਦੋਂ ਆ ਗਿਆ ਔਰ ਉਹ ਰੂਸ ਦੀ ਰੂਸ ਦੀ ਫੌਜ ਹਾਰਦੀ ਨਜ਼ਰ ਆ ਰਹੀ ਹੈ।
ਸੰਦੀਪ।
ਹਾਂਜੀ।
ਕੋਈ ਨਾ ਕੋਈ ਨੌਕਰੀ ਲੱਗਿਆ ਹੁੰਦਾ ਆ। ਵੇਖ ਸਿਆਸ ਕੀਤਾ ਕੁੜੀਆਂ ਜਿਵੇਂ ਧੱਕੇ ਖਾਂਦੇ ਰਹੋ, ਅੱਗੇ ਪਿਓ ਉਵੇਂ ਕਟਿੰਗ ਕਰਦੇ ਰਹੇ, ਮਗਰ ਇਵੇਂ ਕੀਤੀ ਰੱਖੀ। ਤੈਨੂੰ ਆਖਿਆ ਇੱਕ ਸਾਲ ਲਾ ਲੈ ਮੇਰੇ ਕੋਲ, ਹਾਂ, ਤੇਰਾ ਦਾਖਲਾ ਕਰਾਉਣਾ।
ਆ ਤੂੰ ਜਾ ਆਪਣੇ ਕਬੱਡੀ ਲਿਆ ਉੱਥੇ ਕਰਵਾਈਏ।
ਯਾਰ, ਇਹ ਤੇ ਪਾਸੇ ਮਿੱਟੀ ਨੂੰ ਕੁਝ ਹੋ ਰਹੀ ਹੈ।
ਬਾਏ ਸੈਮੀ ਫਾਈਨਲ ਕਿਵੇਂ ਦੇ ਆਵੇਗਾ?
ਇਹਨੇ ਨੇ ਕੈਚ ਫੜੇ ਸ਼ਹਿਰੇ ਹੀ।
ਹੈਲੋ, ਲੈ ਵੀ ਗਰਾਊਂਡ ਨੰਬਰ ਦੋ ਦੇ ਪੁਆਇੰਟ ਜ਼ਰੂਰ ਦੱਸਿਓ ਮੇਰਾ ਵੀਰ ਬਣ ਕੇ, ਕਿੰਨੇ ਕਿੰਨੇ ਪੁਆਇੰਟ ਆ ਦੋਵੇਂ ਟੀਮਾਂ ਦੇ ਖਿਡਾਰੀਆਂ ਦੇ। ਬਾਰਾਂ। ਹੁਣ ਦੱਸਿਓ ਕਿੰਨੇ ਕਿੰਨੇ ਪੁਆਇੰਟ ਹੈ। ਠੀਕ ਹੈ। ਲੈ ਵੀ ਅਗਲੇ ਮੈਚ ਦੇ ਲਈ ਟੀਮਾਂ ਦੇ ਪਲੇਅਰ ਗਰਾਊਂਡ ਦੇ ਨੇੜੇ ਰਹੋ। ਕਾਵਾਂ ਵਾਲੀ ਹੈ ਤੇ ਟਾਹਲੀ ਵਾਲਾ ਜੱਟਾਂ, ਕਾਵਾਂ ਵਾਲੀ ਤੇ ਟਾਹਲੀ ਵਾਲਾ ਜੱਟਾਂ ਦੋਵੇਂ ਟੀਮਾਂ ਦੇ ਪਲੇਅਰ ਲੈ ਵੀ ਗਰਾਊਂਡ ਨੰਬਰ ਦੋ ਦੇ ਨੇੜੇ ਆ ਜਾਓ ਜੀ ਹੈ ਤੇ ਇੱਕ ਨੰਬਰ ਗਰਾਊਂਡ ਦੇ ਨੇੜੇ ਹੈ। ਆਓ ਜੀ ਦੋਵੇਂ ਟੀਮਾਂ ਦੇ ਪਲੇਅਰ ਘੱਟਿਆਂ ਲਈ ਪੰਮੂ ਤੇ ਚੱਕ ਨਧਾਣਾ ਬੋੜਾ।
ਉਹ ਸੈਟਿੰਗ ਕਰਦਾ ਪਿਆ ਵੀ ਮੈਂ ਜਰਾ ਮੈਨੂੰ ਕਹਿੰਦਾ ਸੀ ਬਦਲਾਂ ਨੂੰ ਟੱਚ ਹੋ ਕੇ ਆਉਂਦੀ ਸੀ, ਉਹ ਬਾਰਿਸ਼ ਆਈ ਸੀ ਨਾਲ। ਫਿਰ ਇੱਕ ਦਿਲਵਾ ਨਹੀਂ ਹੋਰ ਦੇ ਉਸ ਦਿਨ ਕੰਮ ਖਰਾਬ ਹੋ ਗਿਆ, ਉਹਦੇ ਨਾਲ ਟੱਚ ਉਸ ਦਿਨ ਮੇਰਾ ਸਰ ਖਿੱਚਣਾ ਹੈਗਾ।
ਆਇਆ ਦੁੱਧ ਸਾਡੇ ਕੋਲ ਵਾਧੂ ਪਿਆ ਹੈ।
ਉਹ ਚੋਰੀ ਹੋਣੀ ਦੱਬੀ ਹੋਣੀ
ਆ ਪਿਆ ਬਾਹਰ।
ਨਾ ਉਹਨੇ ਟੋਪ ਬਣਾ ਤਾਂ ਮੁਕਣਾ ਹੀ ਨਹੀਂ ਹੈ। ਕੰਮ ਪੱਕੇ ਆਪਣੇ ਵੀ ਲੰਗਰ ਛਕ ਲਓ, ਕੋਈ ਖਿਡਾਰੀ ਮੇਰੇ ਇਤਰਾਜ਼ ਨਾ ਵੀ ਸਾਨੂੰ ਲੰਗਰ ਨਹੀਂ ਮਿਲਿਆ। ਹੁਣ ਤਾਂ ਗਰਮ ਗਰਮ ਫੁਲਕਾ ਦੇਸੀ ਘਿਓ ਨਾਲ ਚੋਪੜਿਆ ਹੋਇਆ।
ਪਨੀਰ ਵਾਲੀ ਦਾਲ ਬਾਬੇ
ਹਾਂ, ਇਹਦੇ ਵਿੱਚ ਲੁਕਦੇ ਆ।
ਹੈਲੋ, ਲੈ ਵੀ ਪ੍ਰਸ਼ਾਦਾ ਪਾਣੀ ਜਿਹੜੇ ਵੀਰਾਂ ਨੇ ਛਕਣਾ ਜੀ, ਪ੍ਰਸ਼ਾਦਾ ਪਾਣੀ ਛਕ ਲਓ ਜੀ। ਇਹ ਥੋੜੇ ਸਮੇਂ ਬਾਅਦ ਵੀਰ ਕਹਿ ਰਹੇ ਵੀ ਪ੍ਰਸ਼ਾਦਾ ਪਾਣੀ ਜਿਹੜਾ ਮਸਤਾਨਾ ਕਰ ਦਿੱਤਾ ਜਾਣਾ ਜੀ। ਹਾਰ ਲਓ ਸਾਹਮਣੇ ਦੋਵੇਂ ਟੀਮਾਂ ਦੇ ਖਿਡਾਰੀ ਖੇਡ ਦੇ ਗਰਾਊਂਡ ਦੇ ਵਿੱਚ, ਦੋ ਤੇ ਵੀ ਪਟਾਕੇ ਪੂਰੇ ਪੈ ਰਹੇ ਆ ਤੇ ਗਰਾਊਂਡ ਨੰਬਰ ਇੱਕ ਤੇ ਵੀ ਕਦੇ ਕਮਾਲਾਂ ਕਰੀ ਆਉਂਦੇ ਖਿਡਾਰੀ। ਆ ਬੇਅੰਤ ਹੈ, ਕਦੇ ਪੁਰਾਣਾ ਖਿਡਾਰੀ ਹੈ, ਇਹ ਉਹਨਾਂ ਟੀਮਾਂ ਦਾ ਖੇਡਦਾ ਆਉਂਦਾ ਜਿਹਦੇ ਟੀਮਾਂ 'ਚ ਫੌਜਾਂ ਚਪੇੜਾਂ ਨਾਲ ਲੜਦੀਆਂ ਸਨ। ਔਰ ਗੱਲਾਂ ਕੁਝ ਵੱਡੀਆਂ ਨੇ, ਨਾਲ ਸਿੱਖ ਸਰਦਾਰ ਗੱਭਰੂ ਹੈ ਤੇ ਗੱਲਾਂ ਵੀ ਕਦੇ ਲਾਲੋ ਵਾਲੀ ਵਾਲੇ ਮੁੰਡੇ ਵੀ ਟਿਕਾਣੇ ਲਾਈ ਆਉਂਦੇ ਆ। ਲੈ ਵੀ ਬੇਅੰਤ ਬਾਲਾਂ ਮੋੜਨੀਆਂ ਪੈਣਗੀਆਂ ਤੈਨੂੰ ਇਹਨਾਂ ਦੀਆਂ, ਤੇ ਨਹੀਂ ਫੇਰ ਇਹ ਰੱਜ ਕੇ ਖਰਾਬ ਕਰਨਗੇ, ਇਹ ਵੀ ਗੱਲ ਜਿਹੜੀ ਪੱਕੀ ਹੈ। ਔਰ ਸਾਹਮਣੇ ਖੇਡ ਦੇ ਗਰਾਊਂਡ ਦੇ ਵਿੱਚ ਮੁਕਾਬਲਾ ਚੋਟੀ ਦਾ ਦੋਵੇਂ ਟੀਮਾਂ ਦੇ ਪਲੇਅਰਾਂ ਦਾ, ਲਗਾਤਾਰ ਬਾਲਾਂ ਦਾ ਕਦੇ ਮੀਂਹ ਵਰਾਈ ਆਉਂਦੇ ਮੁੰਡੇ ਇਧਰਲੇ ਪਾਸੇ, ਤੇ ਨਾਲ ਹੀ ਗਰਾਊਂਡ ਨੰਬਰ ਆਪਾਂ ਤੱਕੀਏ ਵੀ ਦੋ ਦੇ ਵਿੱਚ ਉਹ ਚਰਚੇ ਜਿਹੜੇ ਦੂਰ ਦਰਾਡੇ ਤੱਕ ਨੇ ਨਾ ਮੁੰਡਿਆਂ ਦੇ। ਇੱਕ ਪਾਸੇ ਚਾਲਾਂ ਦੀ ਟੀਮ ਆ, ਦੂਜੇ ਪਾਸੇ ਉਹ ਕਦੇ ਮੇਰੇ ਮਿੱਤਰੋ ਝੋਟਿਆਂ ਵਾਲੀ ਦੀ ਬੀ ਟੀਮ ਹੈ। ਇਧਰ ਕਦੇ ਸੋਹਣਾ ਬਾਲਾਂ ਲਾਈ ਤੁਰਿਆ ਆਉਂਦਾ, ਪਰ ਬਾਲ ਮੈਨੂੰ ਲੱਗਦਾ ਵੀ ਹੈ ਆਊਟ ਹੈ।
ਇਹ ਨਹੀਂ, ਇਹ ਕਿਸੇ ਚੋਂ ਖੇਲ ਖੇਲ ਆਪਣਾ ਮਨ ਨਹੀਂ ਚੱਕਿਆ ਗਿਆ।
ਲੈ ਵੀ ਚੱਲਦੇ ਮੈਚ ਦੇ ਵਿੱਚੋਂ ਚਾਲਾਂ ਦੀ ਟੀਮ ਜਿਹੜੀ ਹੈ ਜੇਤੂ ਹੈ ਜੀ। ਲਕਸ਼ ਚਾਲਾਂ ਹੀ ਜਿੱਤੀ ਹੈ, ਠੀਕ ਹੈ ਜੀ। ਲੈ ਵੀ ਕਿਸੇ ਦੇ ਮੋਟਰਸਾਈਕਲ ਦੀ ਚਾਬੀ ਡਿੱਗੀ ਹੈ ਜੀ, ਆਪਣੀ ਨਿਸ਼ਾਨੀ ਦੱਸ ਕੇ ਲੈ ਜਾਓ ਜੀ। ਨਾਲ ਹੀ ਜੇਤੂ ਟੀਮ ਦਾ ਖਿਡਾਰੀ ਵੀਰੇ, ਚਾਲਾਂ ਦੀ ਟੀਮ ਦੇ ਖਿਡਾਰੀ ਏ, ਇੱਕ ਰੈਫਰੀ ਦੇ ਲਈ ਜ਼ਰੂਰ ਆਪਾਂ।